Waheguru ਧੰਨ waheguru Sahib ਜੀ। ਧੰਨ ਧੰਨ Sahib ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਹਉ ਬਲਿਹਾਰੀ ਸਤਿਗੁਰ ਚਰਣਾ। ਜੇ ਬਾਇਕ ਤੇ ਅਨੇਕ ਗੁਣ ਤੇਰੇ, ਜੇ ਬਾਇਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਇਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ।
ਏਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜਿਹਬਾ ਏਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ।
ਜੀਵਾ ਇਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਇਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ।
ਜਿਹਬਾ ਏਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜਿਹਬਾ ਏਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ।
ਕਿਹੜੇ ਕਿਹੜੇ ਜੀ ਗਾਵਾਂ ਮਾਲਕਾ।
ਕਿਹੜੇ ਕਿਹੜੇ ਜੀ ਗਾਵਾਂ ਮਾਲਕਾ,
ਕਿਹੜੇ ਕਿਹੜੇ ਜੀ ਗਾਵਾਂ ਮਾਲਕਾ, ਕਿਹੜੇ ਕਿਹੜੇ ਜੀ ਗਾਵਾਂ ਮਾਲਕਾ।
ਕਿਹੜੇ ਕਿਹੜੇ ਓ ਗਾਵਾਂ ਮਾਲਕਾ, ਕਿਹੜੇ ਕਿਹੜੇ ਓ ਗਾਵਾਂ ਮਾਲਕਾ।
ਕਿਹੜੇ ਕਿਹੜੇ ਗਾਵਾਂ ਮਾਲਕਾ, ਕਿਹੜੇ ਕਿਹੜੇ ਗਾਵਾਂ ਮਾਲਕਾ।
ਜਿਹਵਾ ਇੱਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਇੱਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ।
ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ।
ਤੁਮ ਦਾਤੇ ਠਾਕੁਰ ਪ੍ਰਤ
ਗੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਤੁਮ ਹੀ ਪ੍ਰਤਿਪਾਲ ਹਮ ਬਾਰਕ ਤੁਮਰੇ ਤਾਰੇ।
ਨਿਮਖ ਨਿਮਖ ਤੁਮ ਹੀ ਜਿਹਵਾ ਏਕ ਕਮ
ਕਵਨ ਗੁਣ ਕਹੀਐ, ਏਕ ਕਵਨ ਗੁਣ ਕਹੀਐ,
ਜਿਹਵਾ ਏਕ ਬੇਸ਼ੁਮਾਰ ਬੇਅੰਤ
ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨੀ ਲਹੀਐ।
ਕੋਟ
ਅਪਰਾਧ ਹਮਾਰੇ ਖੰਡੋ ਵਿਧੀ ਸਮਝਾਵ, ਗਿਆਨ ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵ।
ਅਨਕ ਹਮ ਤੁਮਰੀ ਸ਼ਰਨ
ਤੁਮਾਰੀ ਆਸ਼ਾ ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ।
ਤੁਮਰੀ ਸ਼ਰਨ
ਤੁਮਾਰੀ ਆਸ਼ਾ ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਮਾਈ ਭਾਈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਝੁਕਾਈਏ, ਹੱਥ ਜੋੜ ਕੇ ਫਤਿਹ ਦਾ simran ਕਰੀਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੋਈ ਹੈ। ਕਲਯੁਗ ਦੇ ਭਿਆਨਕ ਸਮੇਂ ਦੇ ਅੰਦਰ ਸਿਫਤ ਸਲਾਹ ਦੀਆਂ, ਸਤ ਸੰਗਤ ਦੀਆਂ ਸੁਭਾਗ ਘੜੀਆਂ ਪ੍ਰਾਪਤ ਹੋਈਆਂ ਨੇ। ਇਸ ਹਫ਼ਤੇ ਦੇ ਅੰਦਰ ਦੇਸ਼ਾਂ ਵਿਦੇਸ਼ਾਂ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ Parkash ਦਿਹਾੜਾ ਪਿਆਰ ਤੇ ਸ਼ਰਧਾ ਨਾਲ ਮਨਾਇਆ। ਗੁਰੂ ਨਾਨਕ ਸਾਹਿਬ ਜੀ ਦੇ ਛੇਵੇਂ ਸਰੂਪ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹੋਏ ਨੇ। ਇਉਂ ਕਹਿ ਦਈਏ ਛੇਵੇਂ ਗੁਰੂ ਨਾਨਕ।
ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। waheguru ਜੀ ਨੇ ਆਪਣੇ ਆਪ ਨੂੰ ਸਤਿਗੁਰ ਸਰੂਪ ਚ ਪ੍ਰਗਟ ਕੀਤਾ, ਆਪਣਾ ਨਾਂ ਗੁਰੂ ਨਾਨਕ Sahib ਰਖਾਇਆ। ਉਹੀ ਗੁਰੂ ਜੋਤ ਬਾਬਾ ਲਹਿਣਾ ਜੀ ਦੇ ਅੰਦਰ ਪ੍ਰਗਟ ਹੋ ਕੇ ਗੁਰੂ ਅੰਗਦ Sahib ਨਾਂ ਰਖਾਇਆ। ਉਹੀ ਗੁਰੂ ਨਾਨਕ Sahib ਮਹਾਰਾਜ ਬਾਬਾ ਅਮਰਦਾਸ ਜੀ ਦੇ ਅੰਦਰ ਪ੍ਰਗਟ ਹੋ ਕੇ ਆਪਣਾ ਨਾਮ ਗੁਰੂ ਰਾ ਗੁਰੂ ਅਮਰਦਾਸ ਰਖਾਇਆ। ਉਹ ਗੁਰੂ ਜੋਤ ਚੌਥੇ ਜਾਮੇ ਚੌਥੇ ਸਰੂਪ ਵਿੱਚ ਗੁਰੂ ਰਾਮਦਾਸ ਮਹਾਰਾਜ ਨਾਂ ਰਖਾ ਕੇ ਇਸ ਸੰਸਾਰ ਦਾ ਆਧਾਰ ਕੀਤਾ। ਪੰਜਵੇਂ ਗੁਰੂ ਨਾਨਕ Sahib ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਹੋਏ। ਸਮਾਂ ਆਇਆ ਜਿਸ ਵੇਲੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਆਪਣਾ ਛੇਵਾਂ ਸਰੂਪ ਗੁਰੂ ਨਾਨਕ Sahib ਦਾ ਗੁਰੂ ਹਰਗੋਬਿੰਦ Sahib ਮਹਾਰਾਜ ਨਾਮ ਰਖਾਇਆ। ਭਾਈ Sahib ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਇਹ ਬਚਨ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ। ਪੰਜ ਪਿਆਲੇ ਪੰਜ ਪੀਰ, ਗੁਰੂ ਨਾਨਕ Sahib ਮਹਾਰਾਜ, ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ। ਪੰਜ ਪਿਆਲੇ ਕਿਹੜੇ? ਸਤ, ਸੰਤੋਖ, ਦਇਆ, ਧਰਮ ਤੇ ਧੀਰਜ।
ਤੇ ਫੇਰ ਛਟਮ ਪੀਰ ਬੈਠਾ ਗੁਰ ਭਾਰੀ। ਛੇਵੇਂ ਸਤਿਗੁਰੂ ਭਾਵ ਗੁਰੂ ਨਾਨਕ ਸਾਹਿਬ ਨੇ ਛਟਮ ਪੀਰ ਬਣ ਕੇ, ਛੇਵੇਂ ਸਤਿਗੁਰੂ ਬਣ ਕੇ ਕਿਵੇਂ ਸੰਸਾਰ ਦੀ ਕਲਿਆਣ ਕੀਤੀ ਤੇ ਨਾਲ ਭਾਈ ਸਾਹਿਬ ਇਹ ਵੀ ਕਹਿੰਦੇ ਬੈਠਾ ਗੁਰ ਭਾਰੀ। ਹੁਣ ਮੀਰੀ ਪੀਰੀ ਦੇ ਮਾਲਕ ਬਣੇ ਉਹ, ਉਹਨਾਂ ਦਾ ਪ੍ਰਕਾਸ਼ ਦਿਹਾੜਾ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਸੋ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ ਸਾਰੀਆਂ ਸਿੱਖ ਸੰਗਤਾਂ ਮਨਾ ਰਹੀਆਂ ਨੇ। ਆਓ ਆਪਾਂ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਨਮਸਕਾਰ ਕਰੀਏ। ਉਹ ਦਿਨ ਸੰਸਾਰ ਤੇ ਅਮਰ ਹੋ ਜਾਂਦਾ, ਉਹ ਘੜੀ ਅਮਰ ਹੋ ਜਾਂਦੀ ਹੈ ਜਿਸ ਦਿਨ ਇਸ ਸੰਸਾਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ। ਇਸ ਵੇਲੇ ਸਾਰੀਆਂ ਸੰਗਤਾਂ ਸੰਸਾਰ ਧੰਦਿਆਂ ਦਾ ਤਿਆਗ ਕਰਕੇ ਦੂਰੋਂ ਨੇੜਿਓਂ ਚੱਲ ਕੇ ਇਸ ਸਥਾਨ ਤੇ ਪਹੁੰਚੀਆਂ ਨੇ। ਪਿਆਰ ਸ਼ਰਧਾ ਨਾਲ ਨਮਸਕਾਰ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਬੈਠ ਜਾਓ। ਨੇਤਰਾਂ ਨਾਲ ਗੁਰੂ ਸਰੂਪ ਦੇ ਦਰਸ਼ਨ ਕਰੋ, ਕੰਨਾਂ ਨਾਲ ਸ਼ਬਦ ਸਰਵਣ ਕਰੋ, ਜਿਹਬਾ ਨਾਲ ਸ਼ਬਦ ਵਿੱਚ ਬੋਲੋ, ਮਨ ਤੇ ਬੁੱਧੀ ਨਾਲ ਸ਼ਬਦੀ ਵਿਚਾਰ ਕਰੋ। ਕੋਈ ਵੀ ਰਸਨਾ ਖਾਲੀ ਨਾ ਰਹੇ, ਕਿਉਂਕਿ ਇਹ ਜੋ ਰਸਨਾ ਹੈ ਦੇਖਿਆ ਜਾਵੇ ਹਰ ਚੀਜ਼ ਨੂੰ ਜੂਠਿਆਂ ਕਰਦੀ ਹੈ। ਪਰ ਜਿਸ ਲਈ ਇਸ ਰਸਨਾ ਦੇ ਨਾਲ ਅਸੀਂ ਪਰਮੇਸ਼ਰ ਦੇ ਗੁਣ ਗਾਉਂਦੇ ਹਾਂ, ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਸਾਹਿਬ ਫਰਮਾਨ ਕਰਦੇ ਨੇ, ਨਾਮ ਕਹਿਤ ਗੋਵਿੰਦ ਕਾ ਸੂਚੀ ਭਈ ਰਸਨਾ। ਇਹ ਹਰ ਚੀਜ਼ ਨੂੰ ਜੂਠਿਆਂ ਕਰਨ ਵਾਲੀ ਰਸਨਾ ਜਦੋਂ ਨਾਮ ਜਪਦੀ ਹੈ ਸੁੱਚੀ ਹੋ ਜਾਂਦੀ ਹੈ। ਜਿੱਥੇ ਸਾਡੇ ਕੰਨ ਪਵਿੱਤਰ ਹੁੰਦੇ ਨੇ ਬਾਣੀ ਸੁਣਨ ਨਾਲ, ਉੱਥੇ ਗਾਉਣ ਨਾਲ, ਬਾਣੀ ਪੜ੍ਹਨ ਨਾਲ ਰਸਨਾ ਪਵਿੱਤਰ ਹੁੰਦੀ ਹੈ।
ਮਨ ਚਿੱਤ ਇਕਾਗਰ ਕਰਕੇ ਜਦੋਂ ਅਸੀਂ ਸੁਣਾਂਗੇ, ਸ਼ਬਦ ਵਿੱਚ ਬੋਲਾਂਗੇ, ਕੰਨਾਂ ਨਾਲ ਸੁਣਾਂਗੇ, ਫਿਰ ਪੂਰਾ ਪੂਰਾ ਲਾਭ ਸਾਨੂੰ ਪ੍ਰਾਪਤ ਹੋਏਗਾ। ਸੋ ਜਿੱਥੇ ਆਪਾਂ ਤਨ ਕਰਕੇ ਹਾਜ਼ਰੀ ਲਵਾਉਂਦੇ ਹਾਂ, ਉਸ ਦੇ ਨਾਲ ਮਨ ਕਰਕੇ ਵੀ ਹਾਜ਼ਰੀ ਜ਼ਰੂਰੀ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਆਓ ਸਾਰੇ ਗੱਜ ਵੱਜ ਕੇ ਸ਼ਬਦ ਚ ਬੋਲਣ ਦੀ ਖੇਚਲ ਕਰੋ। ਛਟਮ ਪੀਰ ਬੈਠਾ ਗੁਰ ਭਾਰੀ, ਛਟਮ ਪੀਰ ਬੈਠਾ ਗੁਰ ਭਾਰੀ, ਪੀਰ ਬੈਠਾ ਗੁਰ ਭਾਰੀ, ਛਟਮ ਪੀਰ ਬੈਠਾ ਗੁਰ ਭਾਰੀ,
ਛਠਮ ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ, ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ, ਪੀਰ ਬੈਠਾ ਭਾਰੀ, ਪੀਰ ਬੈਠਾ ਗੁਰ
ਪੀਰ ਬੈਠਾ ਪੀਰ ਬੈਠਾ ਗੁਰ ਭਾਰੀ, ਛਟਮ ਪੀਰ ਬੈਠਾ ਗੁਰ ਭਾਰੀ, ਪੀਰ ਬੈਠਾ ਗੁਰ ਭਾਰੀ, ਛਟਮ ਪੀਰ ਬੈਠਾ ਗੁਰ ਭਾਰੀ।
ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ, ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ।